ਜੀ।
ਮਾਨਯੋਗ S S P Patiala Shri Varun Sharma I P S, S P city Sarfaraz Alam I P S ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਪਟਿਆਲਾ ਪੁਲਿਸ ਨੂੰ ਉਸ ਵਕਤ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਦੋਂ ਇੱਕ ਚਰਨ ਕਮਲ ਨਾਂ ਦੇ ਦੋਸ਼ੀ ਨੂੰ ਪੁਲਿਸ ਨੇ ਕਾਬੂ ਕੀਤਾ। ਰਜਿੰਦਰਾ ਹਸਪਤਾਲ ਮੈਡੀਕਲ ਕਾਲਜ ਦੇ ਵਿੱਚੋਂ ਲਗਾਤਾਰ ਬੱਚਿਆਂ ਦੇ ਲੈਪਟਾਪ, ਮੋਬਾਈਲ ਚੋਰੀ ਹੋ ਰਹੇ ਸੀ, ਜਿਸ ਤੇ ਕਸ਼ਮੀਰ ਚੰਦ ਵਾਰਡਨ ਜੀ ਨੇ ਸਾਡੇ ਪਾਸ ਇਤਲਾਹ ਦੇ ਕੇ ਮਿਤੀ ਨੌਂ ਚਾਰ ਚੌਵੀ ਨੂੰ ਮੁਕੱਦਮਾ ਨੰਬਰ ਬਵੰਜਾ ਅੰਡਰ ਸੈਕਸ਼ਨ ਚਾਰ ਸੌ ਚੁਰੰਜਾ, ਤਿੰਨ ਸੌ ਅੱਸੀ ਆਈਪੀਸੀ ਥਾਣਾ ਸਿਵਲ ਲਾਈਨ ਦਰਜ ਰਜਿਸਟਰ ਕਰਾਇਆ ਸੀ, ਜਿਸ ਦੀ ਡੂੰਘਾਈ ਨਾਲ ਤਫਤੀਸ਼ ਕਰਦੇ ਹੋਏ inspector S H O civil line ਔਰ ਇੰਚਾਰਜ
ਆਫੀਸਰ
ਅਫਸਰ ਕਲੋਨੀ ਏਐਸਆਈ ਇੰਦਰਜੀਤ ਨੇ ਆਪਣੀ ਟੀਮ ਦੇ ਨਾਲ ਮੁਸਤੈਦੀ ਨਾਲ ਦੋਸ਼ੀ ਚਰਨ ਕਮਲ ਨੂੰ ਗ੍ਰਿਫਤਾਰ ਕੀਤਾ, ਜਿਸ ਦੇ ਪਾਸੋਂ ਛੇ ਲੈਪਟਾਪ ਜੋ ਹੈ ਬਰਾਮਦ ਕੀਤੇ ਗਏ ਨੇ ਤੇ ਦੋਸ਼ੀ ਪਾਸੋਂ ਹੋਰ ਪੁੱਛਗਿੱਛ ਜਾਰੀ।
ਸਰ, ਇਸ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਹਾਂਜੀ, ਪਹਿਲਾਂ ਵੀ ਇਹਦੇ ਖਿਲਾਫ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ ਤੇ ਬਾਕੀ ਦੀ ਤਫਤੀਸ਼ ਕਰ ਰਹੇ ਹਾਂ ਅਸੀਂ। ਰਿਮਾਂਡ ਲਿਆ ਇਹਦਾ ਤੇ ਹੋਰ ਡੂੰਘਾਈ ਦਾ।
ਸਰ, ਹੋਸਟਲ ਦੇ ਵਿੱਚ
ਕੋਈ ਰੈਸਲਰ ਹੈ ਜੀ ਕਹਿੰਦੇ ਕੋਈ?
ਇਹ ਪਹਿਲਾਂ ਰੈਸਲਰ ਰਿਹਾ ਜੀ, ਅਹ ਇਹ ਕਰਦਾ ਰਿਹਾ ਦੱਸੋ, ਬਾਕੀ ਜ਼ਿਆਦਾ ਡੂੰਘਾਈ ਨਾਲ ਨਹੀਂ ਸਾਡੇ ਵਾਲੇ ਨੇ ਦੱਸਿਆ।
ਸਰ, ਇਹ ਅੰਦਰ ਵੜ ਕੇ ਕਰਦੇ ਚੋਰੀ ਹੋਸਟਲ ਦੇ ਜਿਹੜੇ?
ਹਾਂਜੀ, ਉਹ ਜਦੋਂ ਲਿਖਾਇਆ ਉਹਨੇ ਸੀ ਕਿ ਸਾਡੇ ਚੋਰੀ ਹੋਈ ਹੈ ਇੱਥੇ ਲਗਾਤਾਰ।
ਸਰ, ਇਹਦੇ ਅਰੈਸਟ ਕਿੱਥੋਂ ਜੀ ਭਾਈ?
ਇੱਥੋਂ ਲੋਕਲ ਸਿਟੀ ਚ ਵੀ ਆਪਣੇ ਕੀਤੀ।
ਸਿਟੀ ਤੋਂ ਹੀ?
ਸਿਟੀ ਤੋਂ।
ਸਰ, ਇਹ ਵੇਚਦਾ ਸੀਗਾ ਕਿ ਕੀ ਕਰਦਾ ਸੀ?
ਹਾਂਜੀ, ਅੱਗੇ ਵੇਚਦਾ ਹੀ ਸੀਗਾ ਜੀ। ਉਹ ਕਰ ਰਿਹਾ ਤਫਤੀਸ਼ ਅਸੀਂ, ਅਹ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਚੱਲ ਰਿਹਾ।
ਕੋਈ ਨਸ਼ਾ ਵਗੈਰਾ ਕਰਦਾ ਸੀ ਇਸ
ਹਾਂਜੀ, ਨਸ਼ੇ ਵੀ ਕਰਦਾ ਥੋੜੇ ਜਿਹੇ।
ਕਿੰਨੇ ਲੱਖ ਉਦੋਂ?
ਛੇ ਬਰਾਮਦ ਹੋਈ, ਲੈਪਟਾਪ ਹੋਏ ਆ।
ਛੇ ਹੋਏ।
ਠੀਕ ਹੈ।
ਬਾਕੀ ਹੋਰ ਤਫਤੀਸ਼ ਜਾਰੀ ਹੈ, ਹੋਰ ਵੀ ਉਮੀਦ ਹੈ ਸਾਨੂੰ ਇਹਦੇ ਨਾਲ ਹੋਰ ਵੀ ਹੋ ਸਕਦਾ ਸਾਥੀ ਹੋਣੇ ਦੇ, ਉਹ ਵੀ ਚੱਲ ਰਹੇ ਸਨ।
ਠੀਕ ਹੈ।